ਦੋਸਤੋ, ਇਹ ਹੈ ਚਾਰ ਮੰਜ਼ਿਲਾ ਚਿਮਨ ਚਾਚੇ ਦੀ ਦੁਕਾਨ ਨਾਗਪਾਲ ਕੰਬਲ ਹਾਊਸ। ਜੇ ਤੁਸੀਂ ਆਪਣੇ ਬੱਚਿਆਂ ਵਾਸਤੇ ਦਾਜਬਰੀ ਆਦਿ ਬਣਾ ਰਹੇ ਹੋ ਤਾਂ ਇੱਕ ਵਾਰ ਇਸ ਦੁਕਾਨ ਦੀ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਇਸ ਦੁਕਾਨ ਉੱਪਰ ਲੱਗ ਗਈ ਆਫਰਾਂ ਦੀ ਭਰਮਾਰ। ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਤੁਸੀਂ ਦੇਖ ਰਹੇ ਹੋ Udyan Xpress. ਦੋਸਤੋ, ਅੱਜ ਮੈਂ ਪਹੁੰਚ ਗਿਆ ਸਦਰ ਬਾਜ਼ਾਰ ਦੇ ਵਿੱਚ ਚਿਮਨ ਚਾਚੇ ਦੀ ਦੁਕਾਨ, ਜਿਹੜੀ ਕੀ ਹੈ ਨਾਗਪਾਲ ਕੰਬਲ ਹਾਊਸ। ਬੱਸ ਸਟੈਂਡ ਤੋਂ ਮੋਰੀ ਵਾਲੀ ਗਲੀ ਹੈ ਤੇ ਬਲਦੇਵ ਕਲੀਨਿਕ ਦੇ ਬਿਲਕੁਲ ਨੇੜੇ ਹੈ ਚਿਮਨ ਚਾਚੇ ਦੀ ਦੁਕਾਨ। ਨਾਗਪਾਲ ਕੰਬਲ ਹਾਊਸ ਦੇ ਉੱਪਰ ਤੁਹਾਨੂੰ ਮੌਂਟੀ ਕਾਰਲੋ ਦੇ ਕੰਬਲ ਜਿਹੜੇ ਆ ਉਹ ਮਿਲਣ ਜਾ ਰਹੇ ਆ। ਬੈੱਡ ਸ਼ੀਟ ਉੱਪਰ ਬੜੇ ਤਗੜੇ ਆਫਰ ਮਿਲਣ ਜਾ ਰਹੇ ਆ ਤੇ ਕੰਫਰਟਰ ਜਿਹੜੇ ਆ, ਏਸੀ ਕੰਫਰਟਰ ਅੱਜ ਕੱਲ ਬੜੀ ਡਿਮਾਂਡ 'ਚ ਹੈਗੇ ਆ, ਉਹਨਾਂ ਉੱਪਰ ਵੀ ਬੜੀਆਂ ਖਾਸ ਆਫਰਾਂ ਤੁਹਾਨੂੰ ਮਿਲਣ ਜਾ ਰਹੀਆਂ। ਆਪਾਂ ਅੰਸ਼ੂ ਨਾਗਪਾਲ ਜੀ ਨਾਲ ਤੇ ਚਿਮਨ ਚਾਚੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਹੜੇ ਕਿਹੜੇ ਆਫਰ ਜਿਹੜੇ ਆ ਉਹ ਇੱਥੇ ਮਿਲਣ ਜਾ ਰਹੇ ਆ। ਅੰਸ਼ੂ ਜੀ, welcome ਜੀ।
ਜੈ ਸ਼੍ਰੀ ਸ਼ਾਮ ਸਰ। ਸਰ, ਨਾਗਪਾਲ ਕੰਬਲ ਹਾਊਸ ਚਿਮਨ ਚਾਚੇ ਦੀ ਦੁਕਾਨ ਤੁਹਾਡਾ ਸਵਾਗਤ ਹੈ।
Thank you ਜੀ।
ਸਰ ਸਰ, ਬ੍ਰਾਂਡ ਮੌਂਟੀ ਕਾਰਲੋ ਬੈੱਡਸ਼ੀਟ ਕਾਟਨ ਦੀ ਬਹੁਤ ਧਮਾਕੇ ਲੈ ਕੇ ਆਏ ਆ, ਬੜੀ ਵਧੀਆ ਆਫਰਾਂ ਲੈ ਕੇ ਆਏ ਆ।
ਕਿਹੜੇ ਕਿਹੜੇ ਆਫਰ ਜਿਹੜੇ ਆ ਇੱਥੇ ਮਿਲਣ ਜਾ ਰਹੇ?
ਕਾਟਨ ਦੀ ਬੈੱਡਸ਼ੀਟ ਹੈ ਸਰ, ਬਜਾਜ ਕੰਪਨੀ ਦੀ। ਸਰ, ਡਬਲ ਬੈੱਡ ਦੀ ਬੈੱਡਸ਼ੀਟ ਹੈ। ਇਹਦਾ ਮਾਰਕੀਟ ਰੇਟ ਸਰ ਪੰਜ ਸਾਢੇ ਪੰਜ ਸੌ ਰੁਪਏ ਰੇਟ ਹੈ।
ਠੀਕ ਹੈ ਜੀ।
ਸਰ, ਅਸੀਂ ਤਿੰਨ ਪੀਸ ਦਾ ਕੰਬੋ ਕੱਢੇ ਨੌਂ ਸੌ ਰੁਪਏ ਦਾ।
ਕੀ ਬਾਤ ਹੈ ਜੀ, ਕੀ ਬਾਤ ਹੈ।
ਸਰ, ਕਾਫੀ ਡਿਜ਼ਾਈਨ ਨੇ, ਡਿਜ਼ਾਈਨ ਦੇਖੋ ਸਰ, ਇੱਕ ਇੱਕ ਪੀਸ ਏ ਵਨ ਹੈ।
ਵਾਹ ਜੀ ਵਾਹ, ਕੀ ਬਾਤ।
ਫੁੱਲ ਧਮਾਕੇ ਕਰਕੇ ਨੇ, ਇੱਕ ਇੱਕ ਪੀਸ ਏ ਵਨ ਕਰ ਰੱਖਿਆ ਹੈ। ਨਾਲੇ ਗਰੰਟਡ ਕਲਰ, ਫਾਸਟ ਕਲਰ ਹੈ। ਨੌਂ ਸੌ ਰੁਪਏ ਦੀ ਤਿੰਨ ਜੀ। ਫੁੱਲ ਬੈੱਡ ਦੀ ਸਾਈਜ਼ ਵੱਡਾ ਸਾਈਜ਼ ਹੈ ਸਰ।
ਠੀਕ ਹੈ, ਉਹ ਇੱਕ ਵਾਰ ਕਹਿੰਦੇ ਹੁੰਦੇ ਆ, ਇੱਕ ਵਾਰ ਹਨਾ।
ਨਹੀਂ ਨਹੀਂ, ਪੂਰਾ ਵੱਡਾ ਕਿੰਗ ਸਾਈਜ਼ ਸਰ, ਕਿੰਗ size.
ਠੀਕ ਹੈ।
ਇੱਕ ਸਰ ਕੁਆਲਿਟੀ ਆਈ ਹੈ ਕੈਮਰਿਕ ਕਾਟਨ ਦੇ ਉੱਪਰ। ਕੈਮਰਿਕ ਕਾਟਨ ਹੈ ਸਰ, ਪਿਓਰ ਕੈਮਰਿਕ ਕਾਟਨ।
ਠੀਕ ਹੈ।
ਸਰ, ਮਾਰਕੀਟ ਦਾ ਰੇਟ ਹੈ ਚਾਰ ਸਾਢੇ ਚਾਰ ਸੌ ਰੁਪਏ।
ਠੀਕ ਹੈ, ਆਪਣੇ ਕੀ ਰੇਟ ਲੱਗੇਗਾ ਜੀ?
ਐਂਡ ਸਰ, ਇਹਦਾ ਤਿੰਨ ਪੀਸ ਦਾ ਕੰਬੋ ਨੌਂ ਸੌ ਰੁਪਏ ਦਾ।
ਕੀ ਬਾਤ ਹੈ ਜੀ।
Sir, full fast guaranteed colour ਹੈ, ਮਤਲਬ ਕੋਈ ਕਲਰ ਦੀ ਕੰਪਲੇਂਟ ਵਗੈਰਾ ਨਹੀਂ ਆਏਗੀ।
ਠੀਕ ਹੈ।
ਆ ਲਓ ਸਰ, ਕਲਰ ਡਿਜ਼ਾਈਨ ਸਾਰੇ ਇੰਗਲਿਸ਼ ਡਿਜ਼ਾਈਨ ਨੇ ਸਰ।
ਵਾਹ ਜੀ ਵਾਹ, ਕੀ ਬਾਤ ਹੈ। ਦੋਸਤੋ, ਜਲਦੀ ਜਲਦੀ ਕਰ ਦਿਓ ਸ਼ੇਅਰ, ਕਿਉਂਕਿ ਨੌ ਸੌ ਰੁਪਏ ਦੇ ਤਿੰਨ ਪੀਸ ਮਿਲਣ ਜਾ ਰਹੇ ਆ, ਜਿਹੜੇ ਕਿ ਤੁਹਾਨੂੰ ਬਾਜ਼ਾਰੋਂ ਮਿਲਣਗੇ ਪੰਦਰਾਂ ਸੌ ਰੁਪਏ ਦੇ। ਵਾਹ ਜੀ ਵਾਹ, ਛੇ ਸੌ ਰੁਪਏ ਬਚਾਤੇ ਸਰ ਸਾਡੇ ਕਸਟਮਰ ਦੇ ਤੁਸੀਂ। ਹੋਰ ਕੀ ਆਫਰ ਲੈ ਕੇ ਆ ਰਹੇ ਹੋ ਜੀ?
ਸਰ, ਇੱਕ ਏਸੀ ਕੰਫਰਟਰ ਹੈ।
ਠੀਕ ਹੈ, ਇਹਦਾ ਬਹੁਤ ਡਿਮਾਂਡ ਚ ਅੱਜ ਕੱਲ੍ਹ ਜੀ।
ਹਾਂਜੀ ਹਾਂਜੀ ਸਰ, ਫੁੱਲ ਬੈੱਡ ਦਾ ਕੰਫਰਟਰ ਹੈ।
ਠੀਕ ਹੈ।
ਸਰ, ਮਾਰਕੀਟ ਰੇਟ ਹੈ ਸੱਤ ਸਾਢੇ ਸੱਤ ਸੌ ਰੁਪਏ।
ਠੀਕ ਹੈ ਜੀ।
ਸਰ, ਆਪਾਂ ਕੰਬੋ ਲਾਇਆ ਹੈ ਦੋ ਪੀਸ ਦਾ ਨੌਂ ਸੌ ਰੁਪਏ ਦਾ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ।
ਫੁੱਲ ਬੈੱਡ ਦਾ ਸਾਈਜ਼ ਹੈ, ਡਬਲ ਬੈੱਡ ਦਾ ਔਰ ਫੁੱਲ ਗਰੰਟਡ ਪਿਓਰ ਕਾਟਨ।
ਠੀਕ ਹੈ, ਚੌਦਾਂ ਸੌ ਰੁਪਏ ਵਾਲੀ ਚੀਜ਼ ਮਾਤਰ ਨੌ ਸੌ ਰੁਪਏ ਚ।
ਨੌਂ ਸੌ ਰੁਪਏ ਦੋ ਪੀਸ।
ਹਾਂਜੀ, ਕੀ ਬਾਤ ਹੈ ਜੀ, ਵਾਹ ਜੀ।
ਹਾਂਜੀ, ਇਹਦੇ ਕਲਰ ਦੇ ਕਾਫੀ ਮਿਲ ਜਾਣਗੇ ਸਰ, ਇੱਕ ਇੱਕ ਕਲਰ ਹੀ ਬਣ ਜਾਣਾ ਦੇ। ਹਲੋ ਇੱਕ ਹਲੋ ਸਰ, ਸਾਰੇ ਲੇਟੈਸਟ ਸਟਾਈਲ ਕਲਰ ਨੇ। ਹਲੋ
ਸਰ, ਸਾਡੇ ਦਰਸ਼ਕਾਂ ਨੂੰ ਐਡਰੈਸ ਵੀ ਨਾਲ ਨਾਲ ਦੱਸੀ ਜਾਓ ਕਿੱਥੇ ਜਿਹੜਾ।
ਸਰ, ਸਿੰਘ ਸਭਾ ਸਕੂਲ ਵਾਲੀ ਗਲੀ ਸਰ, ਸਾਹਮਣੇ ਡਾਕਟਰ ਬਲਦੇਵ ਕਲੀਨਿਕ ਨੇੜੇ।
ਠੀਕ ਹੈ। ਠੀਕ ਹੈ ਜੀ, ਪੰਦਰਾਂ ਵੀ ਗਲੀ ਹੈ ਜੀ।
ਹਾਂਜੀ ਹਾਂਜੀ ਸਰ, ਆਪਣੇ ਕੋਲ ਇਸ ਤਰ੍ਹਾਂ ਕਿੰਗ ਸਾਈਜ਼ ਦੀ ਬੈੱਡਸ਼ੀਟ ਬੜੀ ਆਫਰਾਂ ਚੱਲ ਰਹੀਆਂ ਸਰ। ਜਿਵੇਂ ਕਿ ਸਾਈਜ਼ ਬਹੁਤ ਕਿੰਗ ਓਵਰ ਸਾਈਜ਼ ਹੈ।
ਬਾਹਰ ਜਾਂਦੇ ਨੇ ਸਰ ਫੋਰਨ, ਕਿੰਗ ਸਾਈਜ਼ ਦੇ ਨਾਲ ਗੱਡੇ ਗੱਦੇ ਬੜੇ ਓਵਰ ਸਾਈਜ਼ ਦੇ ਨੇ।
ਠੀਕ ਹੈ।
ਸਰ, ਅੱਠ ਸੌ ਸਾਢੇ ਅੱਠ ਸੌ ਰੁਪਏ Chadar ਸਰ।
ਠੀਕ ਹੈ।
ਸਰ, ਆਪਾਂ ਤਿੰਨ ਪੀਸ ਦਾ ਕੰਬੋ ਲਾਇਆ ਪੰਦਰਾਂ ਸੌ ਰੁਪਏ ਦਾ, ਪੰਜ ਸੌ ਰੁਪਏ ਦੀ ਬੈੱਡਸ਼ੀਟ ਕਿੰਗ ਸਾਈਜ਼ ਦੀ।
ਠੀਕ ਹੈ, ਚੌਵੀ ਸੌ ਰੁਪਏ ਦਾ ਸੈੱਟ ਜਿਹੜਾ ਪਏਗਾ ਪੰਦਰਾਂ ਸੌ ਰੁਪਏ 'ਚ।
ਪੰਦਰਾਂ ਸੌ ਰੁਪਏ ਸਰ ਤਿੰਨ ਪੀਸ ਦਾ।
ਠੀਕ ਹੈ।
ਜਿਹੜਾ ਵੀ ਸਰ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਏਗਾ, ਉਹਦਾ ਸਪੈਸ਼ਲ ਮਾਨਤਾਨ ਹੋਏਗਾ। ਮਾਰਕੀਟ ਰੇਟ ਇਹਦਾ ਅੱਠ ਸਾਢੇ ਅੱਠ ਸੌ ਰੁਪਏ।
ਠੀਕ ਹੈ।
ਸਰ, ਤਿੰਨ ਪੀਸ ਦਾ ਆਪਾਂ ਕੰਬੋ ਦਾ ਰੇਟ ਰੱਖਿਆ ਪੰਦਰਾਂ ਸੌ ਰੁਪਏ।
ਠੀਕ ਹੈ।
ਕਿੰਗ ਸਾਈਜ਼ ਦੀ ਬੈੱਡਸ਼ੀਟ ਨਾਲੇ।
ਠੀਕ ਹੈ।
ਔਰ ਕਲਰ ਡਿਜ਼ਾਈਨ ਸਰ ਇੰਨੇ ਸ਼ਾਨਦਾਰ ਨੇ ਸਰ, ਲਾਈਟ ਦੇ ਲਾਈਟ, ਡਾਰਕ ਦੇ ਡਾਰਕ।
ਠੀਕ ਹੈ।
ਆ ਲਓ ਸਰ, ਇੱਕ ਇੱਕ ਕਲਰ ਏਵਨ ਜਾਣਾ ਜੇ। ਆ ਦੇਖੋ ਸਰ।
ਕੀ ਬਾਤ ਹੈ ਜੀ।
ਆ ਲਓ।
ਵਾਹ ਜੀ ਵਾਹ।
ਇੱਕ ਇੱਕ ਪੀਸ ਸਰ ਕਲਰ ਦੇ ਦੇਖੋ ਕਿੰਨੇ ਪੈਨਲ ਸਰ ਹੈ।
ਠੀਕ ਹੈ। ਜੋ ਚੀਜ਼ ਚੌਵੀ ਸੌ ਰੁਪਏ ਚ ਮਿਲੇਗੀ ਤਿੰਨ, ਉਹ ਆਪਾਂ ਦੇ ਰਹੇ ਹਾਂ ਪੰਦਰਾਂ ਸੌ ਰੁਪਏ।
ਸਪੈਸ਼ਲ ਸਟਾਈਲ ਨੇ। ਪੰਦਰਾਂ ਸੌ ਰੁਪਏ ਕਿੰਗ ਸਾਈਜ਼ ਸਰ, ਬੈੱਡਸ਼ੀਟ ਦਾ ਸਾਈਜ਼ ਬਹੁਤ ਵੱਡਾ ਜੀ।
ਕੀ ਬਾਤ ਹੈ। ਠੀਕ ਹੈ, ਸਿੱਧਾ ਨੌ ਸੌ ਰੁਪਏ ਬਚਾਤੇ ਜੀ।
ਹਾਂਜੀ ਹਾਂਜੀ ਸਰ।
ਵਾਹ ਜੀ ਵਾਹ।
ਧਮਾਕੇ ਸਰ, ਫਾਇਦੇ ਕਰਨੇ ਕਸਟਮਰ ਦੇ ਪੂਰੇ।
ਬਿਲਕੁਲ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਜੀ।
ਸਰ, ਪੈਨਲ ਪੇਂਟਿੰਗ ਕਾਫੀ ਡਿਜ਼ਾਈਨ ਨੇ।
ਠੀਕ ਹੈ ਜੀ।
ਸਰ, ਇੱਕ ਮੌਂਟੀ ਕਾਰਲੋ ਬਲੈਂਕਟ ਹੈ ਡਬਲ ਬੈੱਡ ਦਾ, ਆਫਰ ਸਪੈਸ਼ਲ ਲੈ ਕੇ ਆਏ, ਮੌਂਟੀ ਕਾਰਲੋ ਡਬਲ ਬੈੱਡ ਦਾ ਬਲੈਂਕਟ ਹੈ।
ਠੀਕ ਹੈ ਜੀ, ਬਹੁਤ ਸੁੰਦਰ ਜੀ।
ਸਰ, ਇਹਦਾ ਐਮ ਆਰ ਪੀ ਹੈ ਬਾਈ ਸੌ ਬਾਈ ਸੌ ਉਣੰਜਾ।
ਬਾਈ ਸੌ ਉਣੰਜਾ ਰੁਪਏ में। ਠੀਕ ਹੈ।
ਸਰ, ਆਪਾਂ ਬਾਈ ਸੌ ਉਣੰਜਾ ਐਮ ਆਰ ਪੀ ਹੈ, ਇਹਦੇ ਆਪਾਂ ਬਾਈ ਸੌ ਉਣੰਜਾ ਦੋ ਕੰਬਲ ਦੇਣੇ ਨੇ ਆਪਾਂ।
ਠੀਕ ਹੈ, ਮਤਲਬ ਇੱਕ ਬਕਸੇ ਜਗ੍ਹਾ ਤੇ ਦੋ ਬਕਸੇ ਲੈ ਜਾਓ।
ਦੋ ਬਕਸੇ ਦਵਾਂਗੇ ਡਬਲ ਬੈੱਡ ਦੇ ਬਲੈਂਕਟ ਮੌਂਟੀ ਕਾਰਲੋ ਦੇ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ ਜੀ। ਦੋਸਤੋ, ਸ਼ੇਅਰ ਕਰਦੇ ਜੀ ਵੀਡੀਓ, ਸ਼ੇਅਰ ਨਹੀਂ ਰੁਕਣੇ ਚਾਹੀਦੇ, ਕਿਉਂਕਿ ਅਬੋਹਰ ਦੇ ਬਿਜ਼ਨਸ ਵਾਸਤੇ ਆਪਾਂ ਅਕਸਰ ਇਸ ਤਰ੍ਹਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਹਾਂ।
ਇਹ ਲੇਟੈਸਟ ਸਟਾਈਲ ਨੇ। ਆ ਦੇਖੋ ਸਰ, ਕਲਰ ਡਿਜ਼ਾਈਨ, ਇੱਕ ਇੱਕ ਡਿਜ਼ਾਈਨ A one ਜਾਣਾ ਸਰ।
ਕੀ ਬਾਤ,
ਜੋ ਸਾਡੀ video sir like share follow ਕਰਕੇ ਆਏਗਾ, ਸਪੈਸ਼ਲ ਆਫਰ ਉਹਨਾਂ ਵਾਸਤੇ ਨੇ ਸਪੈਸ਼ਲ।
ਠੀਕ ਹੈ।
ਆ ਲਓ ਸਰ।
ਵਾਹ ਜੀ ਵਾਹ ਦੋਸਤ।
ਬਾਈ ਸੌ ਉਣੰਜਾ ਰੁਪਏ, ਦੋ ਪੀਸ ਕੰਬਲ ਡਬਲ ਬੈੱਡ ਦੇ ਨਾਲ, ਫੁੱਲ ਬੈੱਡ ਦਾ।
ਠੀਕ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਆਏ ਜੇ, ਇੱਕ ਕੰਬਲ ਦੇ ਨਾਲ ਦੂਸਰਾ ਕੰਬਲ ਬਿਲਕੁਲ ਮੁਫਤ ਲੈ ਕੇ ਜਾਏ ਜੇ। ਵਾਹ ਜੀ ਵਾਹ, ਬਹੁਤ ਸ਼ਾਨਦਾਰ ਆਫਰ ਹੈ, ਨਾਲੇ ਮੌਂਟੀ ਕਾਰਲੋ ਦਾ ਬ੍ਰਾਂਡ।
ਮੌਂਟੀ ਕਾਰਲੋ ਦਾ ਬ੍ਰਾਂਡ। ਸਭ ਇਕੁਅਲਸ ਕੀ ਇੰਗਲਿਸ਼ ਕਲਰ ਆਣਗੇ ਸਰ, ਪੈਨਲ ਪੇਂਟਿੰਗ।
ਠੀਕ ਹੈ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਸਰ, ਇੱਕ ਆ ਬਲੈਂਕਟ ਆਇਆ ਇਹਦੇ ਸਿੰਗਲ ਸਰ।
ਇਹ ਸਿੰਗਲ ਬੈੱਡ ਵਾਸਤੇ?
ਆ ਸਿੰਗਲ ਬੈੱਡ ਵਾਸਤੇ ਸਰ, ਕੋਈ ਡਬਲ ਨਹੀਂ ਮੰਗਣਾ ਕਿ ਸਿੰਗਲ ਦੀ ਕੋਈ।
ਹਾਂ ਬਿਲਕੁਲ, ਸਾਡੇ ਘਰੇ ਵੀ ਹੈਗੇ ਜੀ।
ਆ ਲਓ ਸਰ, ਲਾਈਟਸ ਕਲਰ ਸਪੈਸ਼ਲਿਸਟ।
ਠੀਕ ਹੈ ਜੀ।
ਆ ਲਓ ਸਰ।
ਵਾਹ ਜੀ ਵਾਹ।
ਸੋਲਾਂ ਉਣੰਜਾ ਐਮ ਆਰ ਪੀ ਹੈ, ਇਹਦਾ ਵੀ ਤੁਹਾਨੂੰ ਸੇਮ ਉਵੇਂ ਕਰ ਦਿਆਂਗੇ ਸਰ।
ਠੀਕ ਹੈ, buy one.
Buy one get one, get one.
ਦੋਸਤੋ, ਵੀਡੀਓ ਨੂੰ ਫਿਰ ਸ਼ੇਅਰ ਕਰਦੇ ਜੇ, ਸ਼ੇਅਰ ਨਹੀਂ ਰੁਕਣਾ ਚਾਹੀਦਾ। ਦੇਖੋ, ਆਪਾਂ ਸ਼ੇਅਰ ਕਰਦੇ ਹੀ, ਤੁਸੀਂ ਸ਼ੇਅਰ ਕਰਕੇ ਆ ਕੇ ਵਿਖਾਓਗੇ ਤਾਂ ਬਾਏ ਵਨ ਗੈਟ ਵਨ, ਮਤਲਬ ਇੱਕ ਬਾਕਸ ਲੈ ਕੇ ਜਾਓਗੇ, ਦੂਜਾ ਨਾਲ ਬਿਲਕੁਲ ਫ੍ਰੀ।
ਇੱਕ ਕੁਇਲਟਡ ਬੈੱਡਸ਼ੀਟ ਆਈ ਹੈ।
ਜੀ।
ਸਾਈਜ਼ ਬਹੁਤ ਵੱਡਾ ਇਹਦਾ ਰਹਿਣ ਵਾਲਾ, ਕਿੰਗ ਸਾਈਜ਼ ਰਹਿਣ ਵਾਲਾ ਹੈ।
ਠੀਕ ਹੈ।
ਸਰ, ਲਾਈਜ਼ਾ ਬ੍ਰਾਂਡ ਹੈ।
ਠੀਕ ਹੈ, ਅਲਾਈਜ਼ਾ, ਕੀ ਬਾਤ ਹੈ ਜੀ। ਇਹਦਾ ਵਾਟਰਪ੍ਰੂਫ ਵੀ ਲੱਗ ਰਹੀ ਹੈ ਜੀ।
ਹਾਂਜੀ ਸਰ, ਕੁਇਲਟਡ ਆਈਟਮ ਹੈ ਸਾਰੀ, quilt ਕੀਤੀ ਹੋਈ ਹੈ ਸਰ।
ਠੀਕ ਹੈ ਜੀ।
ਸਾਰੀ ਪੰਚ ਕੀਤੀ ਹੋਈ ਔਰ ਰਿਵਰਸੀਬਲ ਬੈੱਡਸ਼ੀਟ ਹੈ ਸਰ।
ਠੀਕ ਹੈ। ਅੱਛਾ, ਡਬਲ ਯੂਜ਼ ਹੋ ਜਾਏਗੀ।
ਹਾਂਜੀ,
ਠੀਕ ਹੈ ਜੀ।
ਕਾਫੀ ਸਰ ਕਲਰ ਡਿਜ਼ਾਈਨ ਨੇ, ਕਾਫੀ ਵੈਰਾਈਟੀ ਹੈ ਸਰ। ਇਹਦਾ ਪ੍ਰਿੰਟ ਹੈਗਾ ਅਠਾਰਾਂ ਸੌ ਰੁਪਏ।
ਠੀਕ ਹੈ ਜੀ। ਅੱਛਾ, ਨਾਲ ਇਹ ਵੀ ਉਹ ਮਿਲਣਗੇ ਪਿੱਲੋ ਵੀ ਮਿਲਣਗੇ।
ਪਿੱਲੋ ਕਵਰ ਨਾਲ ਮਿਲਣਗੇ ਸਰ ਇਹਦੇ ਕੁਇਲਟਡ ਚ।
ਠੀਕ ਹੈ ਜੀ। ਠੀਕ ਹੈ ਜੀ।
ਸਰ ਆ ਵੀ ਬਾਏ ਵਨ ਗੈਟ ਵਨ ਦੇ ਦਿਆਂਗੇ ਆਪਾਂ ਸਰ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਏਗਾ।
ਕੀ ਬਾਤ ਹੈ ਜੀ, ਕੀ ਬਾਤ ਹੈ। ਤੁਸੀਂ ਤਾਂ ਮੌਜਾਂ ਲਿਆਤੀਆਂ ਹੈ ਜੀ।
ਸਰ ਕਾਫੀ ਡਿਜ਼ਾਈਨਿੰਗ ਆ, ਦੇਖੋ ਵੈਰਾਈਟੀ ਦੇ ਇੱਕ ਇੱਕ ਪੀਸ ਏ ਵਨ। ਆ ਲਓ ਸਰ,
ਵਾਹ ਜੀ ਵਾਹ, ਕੀ ਬਾਤ ਹੈ ਜੀ।
ਆ ਲਓ ਸਰ, ਕਾਫੀ ਆਪਸ਼ਨ ਨੇ, ਕਲਰ ਡਿਜ਼ਾਈਨ ਨੇ। ਕੋਈ ਸਰ ਇਹਦੇ ਪ੍ਰਿੰਟਡ ਨਹੀਂ ਲੈਣਾ ਚਾਹੁੰਦਾ, ਇਹਦਾ ਦੋ ਹਜ਼ਾਰ ਐਮ ਆਰ ਪੀ ਹੈ ਪ੍ਰਿੰਟ ਪਲੇਨ ਚ।
ਠੀਕ ਹੈ। ਠੀਕ ਹੈ।
ਇਹ ਵੀ ਤੁਹਾਨੂੰ ਪੰਜਾਹ ਬਾਏ ਵਨ ਗੈਟ ਵਨ ਦੇ ਦਿਆਂਗੇ।
ਠੀਕ ਹੈ।
ਪ੍ਰਿੰਟਡ ਨਹੀਂ ਪਸੰਦ ਕਰਦਾ, ਪਲੇਨ ਦਾ ਕੋਈ ਮਤਲਬ ਸਪੈਸ਼ਲ ਡਿਮਾਂਡ ਕਰਦਾ ਹੈ।
ਹਾਂ ਬਿਲਕੁਲ, ਕਈਆਂ ਨੂੰ ਪਲੇਨ ਪਸੰਦ ਹੁੰਦਾ ਜੀ।
ਔਰ ਪਿਓਰ ਕਾਟਨ ਹੈ ਸਰ, ਕੋਈ ਮਿਕਸਚਰ ਨਹੀਂ, ਪਿਓਰ ਕੈਮਰਿਕ ਕਾਟਨ ਦੇ ਉੱਪਰ ਹੈ।
ਠੀਕ ਹੈ।
ਇਹਦੇ ਕਲਰ ਦੇ ਕਾਫੀ ਨੇ ਸਰ, ਸਾਰੇ ਕਲਰ ਅਵੇਲੇਬਲ ਮਿਲਣਗੇ। ਜੋ ਸਾਡੀ ਸਰ ਵੀਡੀਓ ਨੂੰ ਲਾਈਕ ਸ਼ੇਅਰ ਫੋਲੋ ਕਰਕੇ ਆਏਗਾ, ਇਹ ਆਫਰ ਸਪੈਸ਼ਲ ਉਹਨਾਂ ਵਾਸਤੇ ਸਰ।
ਠੀਕ ਹੈ ਜੀ। ਤੇ ਨਾਲ ਹੈ ਜੀ?
ਹਾਂਜੀ ਹਾਂਜੀ, ਵਿਦ ਬੈੱਡਸ਼ੀਟ ਨਾਲ ਸਰ, ਨਾਲ ਕੰਫਰਟਰ ਹੈ ਕੰਪਲੀਟ ਸੈੱਟ।
ਠੀਕ ਹੈ। ਠੀਕ ਹੈ। ਇਹ ਤਾਂ ਆਪਣੇ ਆਪ ਚ ਕੰਬੋ ਹੋ ਗਿਆ ਜੀ।
ਹਾਂਜੀ ਹਾਂਜੀ ਸਰ, ਹਾਂਜੀ,
ਠੀਕ ਹੈ।
ਨਾਲ ਕੰਫਰਟਰ ਸਰ, ਨਾਲ ਕਾਟਨ ਦੀ ਬੈੱਡਸ਼ੀਟ ਹੈ ਸਰ। ਇਹਦਾ ਮਾਰਕੀਟ ਰੇਟ ਹੈ ਸਰ ਬਾਈ ਸੌ ਰੁਪਏ, ਆਪਾਂ ਬਾਈ ਸੌ ਰੁਪਏ ਦੇਣੇ ਦੋ ਸੈੱਟ
ਠੀਕ ਹੈ ਜੀ। ਕੀ ਬਾਤ ਹੈ ਜੀ, ਕੀ ਬਾਤ ਹੈ।
ਵਿਦ ਬੈੱਡਸ਼ੀਟ, ਸਿਰਫ ਗਿਆਰਾਂ ਸੌ ਰੁਪਏ ਸੈੱਟ ਪੈ ਗਿਆ ਵਿਦ ਬੈੱਡਸ਼ੀਟ ਨਾਲ।
ਠੀਕ ਹੈ। ਠੀਕ ਹੈ।
ਜਿਹੜੀ ਸਾਡਾ ਚੈਨਲ ਨੂੰ ਨਾਗਪਾਲ ਕੰਬਲ ਉਹ ਚਿਮਨ ਚਾਚੇ ਦੁਕਾਨ ਆਪਣਾ ਚੈਨਲ ਬਣਿਆ ਸਰ ਇੰਸਟਾਗ੍ਰਾਮ ਤੇ, ਬੰਦੇ ਨੂੰ ਸ਼ੇਅਰ ਫੋਲੋ ਕਰਕੇ ਆਏਗਾ ਸਰ, ਉਹਨਾਂ ਵਾਸਤੇ ਵਿਸ਼ੇਸ਼ ਆਫਰਾਂ ਨੇ
ਠੀਕ ਹੈ। ਕੀ ਬਾਤ ਹੈ ਜੀ, ਕੀ ਬਾਤ ਹੈ। ਦੋਸਤੋ, ਇਸ ਗੱਲ ਤੇ ਚਿਮਨ ਚਾਚੇ ਦੀ ਦੁਕਾਨ ਵਾਲਾ ਤੁਸੀਂ ਪੇਜ ਇੰਸਟਾਗ੍ਰਾਮ ਤੇ ਲੱਭ ਕੇ ਉਹਨੂੰ ਸ਼ੇਅਰ ਕਰਕੇ ਆਏ ਜੇ, ਐਕਸਟਰਾ ਲਾਭ ਮਿਲੇਗਾ, ਇੱਕ ਦੇ ਨਾਲ ਦੂਸਰਾ ਫ੍ਰੀ ਮਿਲੇਗਾ। ਮੌਜਾਂ ਲਿਆਤੀਆਂ ਸਰ ਤੁਸੀਂ।
ਸਰ। ਇੱਕ ਕੁਸ਼ਨ ਵਾਲੀ ਬੈੱਡਸ਼ੀਟ ਹੈ, ਮਾਰਕੀਟ ਦਾ ਰੇਟ ਹੈਗਾ ਸਰ ਬਾਰਾਂ ਸੌ ਗਿਆਰਾਂ ਸੌ ਰੁਪਏ।
ਠੀਕ ਹੈ। ਠੀਕ ਹੈ ਜੀ।
ਸਰ ਆਪਾਂ ਇਹਦਾ ਰੇਟ ਕੱਢਿਆ ਛੇ ਸੌ ਰੁਪਏ।
ਠੀਕ ਹੈ। ਅੱਛਾ, ਪਿੱਲੋ ਨਾਲ ਹੈ?
ਕੁਸ਼ਨ ਪਿੱਲੋ ਤੋਂ ਨਾਲ ਹੈਗੇ, ਨਾਲ ਦੋ ਕੁਸ਼ਨ ਫ੍ਰੀ ਨੇ।
ਅੱਛਾ, ਕੁਸ਼ਨ। ਠੀਕ ਹੈ।
ਕੁਇਲਟਡ ਪੂਰੀ ਪੈਡ ਪਾ ਰੱਖੀ ਸਰ ਕੁਸ਼ਨ ਪਿੱਲੋ ਕਵਰ ਚ, ਨਾਲ ਦੋ ਕੁਸ਼ਨ ਨੇ।
ਠੀਕ ਹੈ। ਠੀਕ ਹੈ।
ਕਿੰਗ ਸਾਈਜ਼ ਦੀ ਬੈੱਡਸ਼ੀਟ ਹੈ, ਸਿਰਫ ਮਾਤਰ ਛੇ ਸੌ ਰੁਪਏ।
ਠੀਕ ਹੈ। ਓਏ ਹੋਏ, ਕੀ ਬਾਤ ਹੈ ਜੀ, ਕੀ ਬਾਤ ਹੈ ਸਰ, ਬਹੁਤ ਵਧੀਆ।
ਕਲਰ ਡਿਜ਼ਾਈਨ ਕਾਫੀ ਮਿਲ ਜਾਏਗੀ ਸਰ, ਘੱਟੋ ਪੰਦਰਾਂ ਪੰਦਰਾਂ ਵੀਹ ਵੀਹ ਡਿਜ਼ਾਈਨ ਅਵੇਲੇਬਲ ਮਿਲਣਗੇ।
ਠੀਕ ਹੈ। ਠੀਕ ਹੈ ਜੀ।
ਕੋਈ ਕਸਟਮਰ ਲਾਈਟ ਪਸੰਦ ਕਰਦਾ, ਲਾਈਟ ਦੀ ਚੋਇਸ ਵੀ ਹੈ, ਡਾਰਕ ਦੀ, ਹਰ ਤਰ੍ਹਾਂ ਦੀ ਚੋਇਸ ਅਵੇਲੇਬਲ ਮਿਲੇਗੀ
ਠੀਕ ਹੈ। ਠੀਕ ਹੈ।
ਸਰ। ਇੱਕ ਮੌਂਟੀ ਕਾਰਲੋ ਦੀ ਬੈੱਡਸ਼ੀਟ ਆਈ ਹੈ, ਆ ਲਓ sir, Monte Carlo sir, branded. ਕੋਈ ਕਸਟਮਰ ਬ੍ਰਾਂਡਡ ਹੀ ਪਸੰਦ ਕਰਦਾ ਹੈ, ਮੋਂਟੀ ਕਾਰਲੋ, ਟੀਮਾ ਵਗੈਰਾ ਬਹੁਤ ਬ੍ਰਾਂਡਡ ਆਪਣੇ ਆਰਟੀਕਲ ਨੇ।
ਕੀ ਬਾਤ ਹੈ ਜੀ। ਠੀਕ ਹੈ।
ਸਰ, ਇਹਦੀ ਪ੍ਰਿੰਟ ਹੈ ਅਠਾਰਾਂ ਸੌ ਉਨਤਾਲੀ ਰੁਪਏ।
ਠੀਕ ਹੈ ਜੀ।
ਅਠਾਰਾਂ ਸੌ ਉਨਤਾਲੀ ਰੁਪਏ ਹੈ। ਆ ਵੀ ਆਪਾਂ ਪੰਜਾਹ ਪਰਸੈਂਟ ਆਫ ਕਰ ਦੇਣੀ ਹੈ।
ਠੀਕ ਹੈ।
ਇੱਕ ਦੇ ਨਾਲ ਇੱਕ, ਬਾਈ ਵਨ ਗੈਟ ਵਨ ਹੋ ਗਈ ਸਰ।
ਠੀਕ ਹੈ। ਕੀ ਬਾਤ ਹੈ ਜੀ।
ਨਾਲੇ ਮਤਲਬ ਬੈੱਡ ਸ਼ੀਟ ਸਿਰਫ ਪੂਰੀ ਫ੍ਰੀ ਲੱਗੀ ਹੋਈ ਹੈ।
ਠੀਕ ਹੈ।
ਇੱਕ ਇੱਕ ਚੀਜ਼ ਨਾ ਪੂਰੀ ਪਿੱਲੋ ਤੇ ਫੀਲਿੰਗ ਪੂਰੀ ਆਣੀ ਜੇ।
ਠੀਕ ਹੈ। ਨੌ ਸੌ ਵੀਹ ਰੁਪਏ ਦਾ ਇੱਕ ਸੈੱਟ ਪਏਗਾ।
ਸਰ ਹਾਂ, ਨੌ ਸੌ ਦਸ ਪੰਦਰਾਂ ਰੁਪਏ ਲਗਭਗ ਇਸ ਤਰ੍ਹਾਂ ਪੈਂਦਾ।
ਠੀਕ ਹੈ ਜੀ।
ਇੱਕ ਸਰ ਆਰਟੀਕਲ ਆਇਆ ਜੇ, ਚੌਦਾਂ ਸੌ ਐਮ ਆਰ ਪੀ ਹੈ, ਸੱਤ ਸੌ ਰੁਪਏ ਦਾ ਆਰਟੀਕਲ, ਮੋਂਟੀ ਕਾਰਲੋ, ਪਿਓਰ ਕੈਮਰਿਕ ਕਾਟਨ ਚ।
ਠੀਕ ਹੈ। ਸਰ, ਮੇਰਾ ਇੱਕ ਸਵਾਲ ਹੈ, ਮੰਨ ਲਓ ਕੋਈ ਬੰਦਾ ਇੱਕ ਲੈਣਾ ਚਾਹੇ ਫਿਰ ਉਹਨੂੰ?
ਸਰ ਇੱਕ ਵੀ ਦੇ ਦਿਆਂਗੇ, ਹੋਰ ਦੱਸੋ, ਇੱਕ ਵੀ ਦੇ ਦਿਆਂਗੇ।
ਠੀਕ ਹੈ। ਠੀਕ ਹੈ। ਇਹ ਚਾਦਰਾਂ ਬਹੁਤ ਵਧੀਆ ਲੱਗੀਆਂ ਮੈਨੂੰ ਤਾਂ ਜੀ। ਮੰਨ ਲਓ ਵੀ ਇੱਕ ਬੰਦਾ ਇੱਕ ਲੈਣਾ ਚਾਹੇ ਤਾਂ ਉਹਦੇ ਵਾਸਤੇ ਕੀ ਆਫਰ ਹੈ?
ਸਰ ਆਪਣੇ ਪੇਜ ਨੂੰ ਲਾਈਕ, ਸ਼ੇਅਰ, ਫੋਲੋ ਤੇ ਆਪਣੇ Udyan Xpress ਪੇਜ ਕਰਕੇ ਆਵੇ ਲਾਈਕ ਤੇ ਆਪਾਂ ਦੇ ਦਿਆਂਗੇ, ਹੋਰ ਕੋਈ ਦਿੱਕਤ ਵਾਲੀ ਗੱਲ ਨਹੀਂ ਦੇ।
ਠੀਕ ਹੈ, ਮਤਲਬ ਇੱਕ ਵੀ ਮਿਲ ਜਾਏਗਾ।
ਹਾਂਜੀ ਹਾਂਜੀ ਦੇ ਦਿਆਂਗੇ।
ਕੀ ਬਾਤ ਹੈ ਜੀ, ਕੀ ਬਾਤ ਹੈ। ਦੋਸਤੋ, ਇਸ ਗੱਲ ਤੇ ਸ਼ੇਅਰ ਕਰਦੇ ਆ ਜੇ, ਸ਼ੇਅਰ ਨਹੀਂ ਰੁਕਣੇ ਚਾਹੀਦੇ, ਕਿਉਂਕਿ ਆਪਾਂ ਸ਼ੇਅਰ ਕਰਕੇ ਸਾਰੇ ਆਫਰ ਲੈ ਰਹੇ ਹਾਂ ਤੇ ਸ਼ੇਅਰਿੰਗ ਤੁਹਾਡੀ ਹੋਏਗੀ ਜਿੰਨੀ ਹੋਏਗੀ, ਓਨਾ abohar ਦਾ ਬਿਜ਼ਨਸ ਵੀ ਵਧੇਗਾ ਤੇ ਓਨੇ ਤੁਹਾਨੂੰ ਆਫਰ ਵੀ ਜਿਹੜੇ ਉਹ ਮਿਲਦੇ ਜਾਣਗੇ। ਅੰਸ਼ੂ ਜੀ, ਆਪਾਂ ਲਗਾਤਾਰ ਆਫਰ ਤੇ ਆਫਰ ਦਿਖਾ ਰਹੇ ਆ। ਪੰਦਰਾਂ ਮਿੰਟ ਹੋ ਗਏ ਵੀਡੀਓ ਬਣਦੇ ਨੂੰ, ਆਫਰ ਜਿਹੜੇ ਉਹ ਮੁੱਕਦੇ ਨਹੀਂ ਜਾ ਰਹੇ ਤੇ ਹੋਰ ਆਫਰ ਆ ਗਿਆ ਇੱਕ ਨਵਾਂ ਹੋਰ। ਹਾਂਜੀ ਸਰ।
ਸਰ ਇੱਕ ਫਿਟਡ ਬੈੱਡਸ਼ੀਟ ਆਈ ਹੈ, ਬਹੁਤ ਆਪਾਂ ਡਿਮਾਂਡ ਕਰ ਰਹੇ ਹਾਂ ਪਿਓਰ।
ਠੀਕ ਹੈ। ਠੀਕ ਹੈ ਜੀ। ਹਾਂ, ਜਿੰਨਾ ਹੀ ਬੈੱਡ ਚੋਂ ਨਿਕਲ ਜਾਂਦੀ ਹੈ ਚਾਦਰ, ਕਈ ਵਾਰ ਖਿੱਚ ਜਾਂਦੀ ਹੈ।
ਹਾਂਜੀ ਹਾਂਜੀ ਫਿਟਡ ਬੈੱਡਸ਼ੀਟ ਕਸਟਮਰ ਦੀ ਬਹੁਤ ਡਿਮਾਂਡ ਰਹੀ ਹੈ।
ਠੀਕ ਹੈ ਜੀ।
ਕਿੰਗ ਸਾਈਜ਼ ਬੈੱਡਸ਼ੀਟ ਆਉਣ ਵਾਲੀ ਸਰ।
ਠੀਕ ਹੈ ਜੀ।
ਸਰ ਮਾਰਕੀਟ ਇਹਨਾਂ ਦਾ ਰੇਟ ਹੈ ਛੇ ਸਾਢੇ ਛੇ ਸੌ ਰੁਪਏ ਪਰ ਪੀਸ ਦਾ।
ਠੀਕ ਹੈ ਜੀ।
ਆਪਾਂ ਕੰਬੋ ਲੈ ਕੇ ਆਏ ਹਾਂ ਸਰ ਇੱਕ ਹਜ਼ਾਰ ਪੰਜਾਹ ਰੁਪਏ ਦੇ ਤਿੰਨ ਪੀਸ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ।
ਔਰ ਸਰ ਕਲਰ ਡਿਜ਼ਾਈਨ ਬੜੇ ਕਾਫੀ ਨੇ ਸਰ, ਕੋਈ ਨਹੀਂ ਮਤਲਬ ਕੁਆਂਟੀਟੀ ਕਸਟਮਰ ਆਏਗਾ ਤਾਂ ਇੱਕ ਵਾਰ ਸਾਨੂੰ ਸੇਵਾ ਦਾ ਅਵਸ਼ਯ ਮੌਕਾ ਦਿਓ, ਪਰ ਕੁਆਂਟੀਟੀ ਮਿਲੇਗੀ ਤੁਹਾਨੂੰ ਇੱਕ ਹੀ ਚੀਜ਼ 'ਚ।
ਠੀਕ ਹੈ। ਠੀਕ ਹੈ ਜੀ। ਸਰ, ਐਡਰੈਸ ਵੀ ਦੱਸ ਦਿਓ ਆਪਣੇ ਕਸਟਮਰ ਨੂੰ ਜੀ, ਵੀਡੀਓ ਲੰਮੀ ਹੁੰਦੀ ਜਾ ਰਹੀ ਹੈ।
ਸਰ ਬੱਸ ਸਟੈਂਡ ਵਾਲੀ ਗਲੀ ਸਰ, ਪੰਦਰਾਂ ਬੀ, ਮੋਰੀ ਵਾਲੀ ਗਲੀ ਸਰ, ਥਰਡ ਚੌਂਕ 'ਚ, ਚਿਮਨ ਚਾਚੇ ਦੀ ਦੁਕਾਨ ਤੋਂ ਮਸ਼ਹੂਰ ਹੈ ਔਰ ਸਾਹਮਣੇ ਡਾਕਟਰ ਬਲਦੇਵ ਕਲੀਨਿਕ।
ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਸਰ ਸਤਾਨਵੇਂ ਅੱਠ ਸੌ ਦੋ ਛਿਹੱਤਰ ਇੱਕ ਸੌ ਅਠਾਈ, ਚੁਰਾਨਵੇਂ ਛੇ ਸੌ ਉਨਤਾਲੀ ਛਿਹੱਤਰ ਇੱਕ ਸੌ ਅਠਾਈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਸਰ। ਤੇ ਦੋਸਤੋ, ਆਪਾਂ ਨੰਬਰ ਜਿਹੜੇ ਆ ਉਹ ਸਕਰੀਨ ਉੱਪਰ ਵੀ ਦੇ ਦਿਆਂਗੇ। ਜੇ ਤੁਹਾਨੂੰ ਦੁਕਾਨ ਦਾ ਐਡਰੈਸ ਨਾ ਪਤਾ ਲੱਗੇ, ਤੁਸੀਂ ਫੋਨ ਕਰਕੇ ਵੀ ਇੱਥੇ ਐਡਰੈਸ ਪਤਾ ਕਰ ਸਕਦੇ ਹੋ, ਆ ਸਕਦੇ ਹੋ ਜੀ। ਜੀ ਸਰ। ਅੱਛਾ, ਪਰਦੇ ਵੀ ਹੈਗੇ ਇੱਥੇ?
ਸਰ ਇੱਕ ਪਰਦੇ, ਹਾਂਜੀ ਹਾਂਜੀ ਸਰ, ਪਰਦਿਆਂ ਦਾ ਮੇਨ ਕੰਮ ਸਰ।
ਕੀ ਬਾਤ ਹੈ ਜੀ, ਵਾਹ ਜੀ ਵਾਹ।
ਪਰਦੇ ਦਾ ਮਾਰਕੀਟ ਰੇਟ ਹੈ ਸਰ ਦੋ ਸੌ ਰੁਪਏ ਦਾ ਪਰ ਪੀਸ।
ਠੀਕ ਹੈ ਜੀ, ਪਰ ਪੀਸ।
ਆਪਾਂ ਦੋ ਸੌ ਕੰਬੋ ਲਗਾਇਆ ਸਰ, ਦੋ ਪੀਸ।
ਠੀਕ ਹੈ, ਕੀ ਬਾਤ ਹੈ ਜੀ।
ਸਰ ਕਾਫੀ ਡਿਜ਼ਾਈਨ, ਕਾਫੀ ਵੈਰਾਈਟੀ ਪਰਦਿਆਂ ਦਾ।
ਤੇ ਇਹਨਾਂ ਦਾ ਸਾਈਜ਼ ਕੀ ਹੈ ਜੀ?
ਸਾਈਜ਼ ਸਰ ਸੱਤ ਫੁੱਟ ਲੋਗੇ ਸੌ ਰੁਪਏ ਦਾ ਸਰ, ਨੌ ਫੁੱਟ ਲੋਗੇ ਇੱਕ ਸੌ ਵੀਹ ਰੁਪਏ ਸਰ, ਦੋ ਸੌ ਚਾਲੀ ਦਾ ਕੰਬੋ।
ਠੀਕ ਹੈ ਜੀ। ਠੀਕ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈ।
ਹਾਂਜੀ ਹਾਂਜੀ ਸਰ।
ਕੀ ਬਾਤ ਹੈ ਜੀ।
ਸੋ ਕਾਫੀ ਕਲਰ ਦੇ ਮਿਲਣਗੇ ਸਰ ਅਵੇਲੇਬਲ।
ਠੀਕ ਹੈ।
ਕਿੰਨੇ ਘਰ ਘੁਰ ਸਜਾਣਾ ਹੈ ਸਪੈਸ਼ਲ ਕੋਠੀ ਵਗੈਰਾ ਤੇ ਕਾਫੀ ਵੈਰਾਈਟੀ ਸਰ ਪਰਦਿਆਂ ਦਾ ਮੇਨ।
ਬਿਲਕੁਲ ਜੀ। ਠੀਕ ਹੈ।
ਇੱਕ ਸਰ ਆ ਟਾਵਲ ਦੀ ਆਫਰ ਲੈ ਕੇ ਆਏ ਆ ਨਾਲ।
ਜੀ।
ਸਰ, ਕਿੰਗ ਸਾਈਜ਼ ਟਾਵਲ ਰਹਿਣ ਵਾਲਾ ਸਰ।
ਵਾਹ ਜੀ ਵਾਹ, ਕੀ ਬਾਤ ਹੈ ਜੀ, ਬਹੁਤ ਸੁੰਦਰ।
ਮਾਰਕੀਟ ਹੈ ਢਾਈ ਸੌ ਰੁਪਏ ਪੀਸ ਹੈ।
ਠੀਕ ਹੈ ਜੀ।
ਜਿਹੜੀ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਕਰਕੇ ਆਏਗਾ ਸਰ, ਆਪਾਂ ਉਹਨੂੰ ਤਿੰਨ ਸੌ ਰੁਪਏ ਤਿੰਨ ਪੀਸ ਦਵਾਂਗੇ ਸਰ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਕੋਈ ਸਰ ਲਾਈਨਿੰਗ ਸੈਲਫ ਪਸੰਦ ਕਰਦਾ ਹੈ, ਕੋਈ ਪਲੇਨ ਪਸੰਦ ਕਰਦਾ ਹੈ, ਸਾਰੀ ਆਈਟਮਾਂ ਅਵੇਲੇਬਲ ਨੇ ਸਰ।
ਠੀਕ ਹੈ।
ਕੋਈ ਕਲਰ ਚੁਆਇਸ, ਹਰ ਤਰ੍ਹਾਂ ਦੇ ਕਲਰ ਸਰ, ਸਾਰੇ ਕਲਰ ਲੇਟੈਸਟ ਨੇ ਸਰ।
ਇਹਨਾਂ ਦੀ ਕੁਆਲਿਟੀ ਬਾਰੇ ਗੱਲ ਕਰੀਏ, ਪਾਣੀ ਪੂਣੀ ਕਿੰਨਾ ਕੁ ਸੋਖਦੇ ਆ?
ਸਰ, ਗਰੰਟਡ ਆਈਟਮ ਔਰ ਬਤਾਓ।
ਠੀਕ ਹੈ, ਪਾਣੀ ਵਧੀਆ ਆਬਜ਼ਰਵ ਕਰੇਗਾ ਜੀ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ। ਕਲਰ ਦੇ ਨੇ, ਕੋਈ ਸੈਲਫ ਲਾਈਨਿੰਗ, ਹਰ ਤਿੰਨ ਸੌ ਰੁਪਏ ਤਿੰਨ ਪੀਸ ਦਾ ਕੰਬੋ।
ਠੀਕ ਹੈ
ਕੰਬਲ ਸਪੈਸ਼ਲ ਆਫਰ ਲੈ ਕੇ ਆਏ ਆ।
ਜੀ।
ਸਿੰਗਲ ਬੈੱਡ ਦਾ ਸਾਈਜ਼ ਸਰ ਰਹਿਣ ਵਾਲਾ ਹੈ।
ਠੀਕ ਹੈ।
ਸਰ, ਇਹਦਾ ਰੇਟ ਹੈ ਮਾਰਕੀਟ 'ਤੇ ਪੰਜ ਸਾਢੇ ਪੰਜ ਸੌ ਪਰ ਪੀਸ।
ਠੀਕ ਹੈ ਜੀ।
ਸਰ, ਅਸੀਂ ਤਿੰਨ ਪੀਸ ਦਾ ਕੋਮਬੋ ਕੱਢੇ ਸਾਢੇ ਨੌ ਸੌ ਰੁਪਏ ਚ।
ਕੀ ਬਾਤ ਹੈ ਜੀ, ਕੀ ਬਾਤ ਹੈ, ਬਹੁਤ ਸ਼ਾਨਦਾਰ।
ਸਰ, ਕਲਰ ਡਿਜ਼ਾਈਨ।
ਵਾਹ ਜੀ ਵਾਹ, ਤਿੰਨ ਸੌ ਪੰਦਰਾਂ ਰੁਪਏ ਚ ਇਹ ਚੀਜ਼ ਨਹੀਂ ਮਿਲ ਸਕਦੀ।
ਹਾਂਜੀ ਹਾਂਜੀ ਸਰ, ਏਸੀ ਬਲੈਂਕਟ ਨਾਲੇ ਪਾਈਪਿੰਗ ਲੱਗੀ, ਬ੍ਰਾਂਡ ਦੀ ਆਰਟੀਕਲ ਸਰ।
ਠੀਕ ਹੈ। ਠੀਕ ਹੈ। ਵਾਹ ਜੀ ਵਾਹ, ਆਹ ਕਲਰ ਬਹੁਤ ਸੋਹਣਾ ਜੀ।
ਸਾਰੇ sir light colour, dark colour. ਨੌ ਸੌ ਪੰਜਾਹ ਰੁਪਏ ਤਿੰਨ ਪੀਸ ਦਾ ਕੰਬੋ ਸਰ।
ਠੀਕ ਹੈ।
ਆਓ ਸਰ ਉੱਪਰ ਤੁਹਾਨੂੰ।
ਆਪਾਂ ਪਹੁੰਚ ਗਏ ਹਾਂ ਫਸਟ ਫਲੋਰ ਦੇ ਉੱਪਰ ਜੀ।
ਫਸਟ ਫਲੋਰ ਤੇ ਸਰ।
ਜੀ,
ਸਰ, ਇੱਕ ਕੰਬਲਾਂ ਦੀ ਵਿਸ਼ੇਸ਼ ਆਫਰਾਂ ਲੈ ਕੇ ਆਏ ਹਾਂ ਸਰ।
ਠੀਕ ਹੈ ਜੀ।
ਮਾਰਕੀਟ ਸਰ ਦਾ ਰੇਟ ਹੈਗਾ ਚਾਰ ਸੌ ਰੁਪਏ ਕੰਬਲ ਦਾ।
ਠੀਕ ਹੈ।
ਸਿੰਗਲ ਬੈੱਡ ਦਾ ਬਲੈਂਕਟ ਹੈ।
ਠੀਕ ਹੈ ਜੀ।
ਸਰ, ਆਪਾਂ ਇਹਦਾ ਚਾਰ ਪੀਸ ਦਾ ਕੰਬੋ ਕੱਢੇ ਹਜ਼ਾਰ ਰੁਪਏ ਦਾ।
ਕੀ ਬਾਤ ਹੈ ਜੀ, ਢਾਈ ਸੌ ਰੁਪਏ ਦਾ ਇੱਕ।
ਹਾਂਜੀ ਹਾਂਜੀ ਸਰ।
ਵਾਹ ਜੀ ਵਾਹ। ਤੇ ਡਿਜ਼ਾਈਨਿੰਗ ਕੋਈ ਮਰਜ਼ੀ ਲੈ ਸਕਦੇ, ਕਲਰ ਕੋਈ ਮਰਜ਼ੀ।
ਹਾਂਜੀ ਹਾਂਜੀ ਸਰ, ਜੀ ਮਰਜੀ, ਜਿਵੇਂ ਮਰਜੀ ਸਰ।
ਠੀਕ ਹੈ।
ਕਾਫੀ ਕਲਰ ਦੇ ਨੇ। ਇੱਕ ਸਰ ਕੰਬੋ ਆਇਆ ਹੈ।
ਵਾਹ ਜੀ ਵਾਹ।
ਇੱਕ ਸਰ ਆ ਉਸ ਤੋਂ ਆਇਆ ਕੰਬੋ ਸਰ, ਗਿਆਰਾਂ ਸੌ ਰੁਪਏ ਕੰਬੋ, ਫੁੱਲ ਹੈਵੀ ਕੁਆਲਿਟੀ, ਫੁੱਲ ਕੰਬਲ ਦੀ।
ਠੀਕ ਹੈ ਜੀ। ਠੀਕ ਹੈ। ਠੀਕ ਠੀਕ ਹੈ। ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਬਣਾਉਣੇ ਆ ਤਾਂ ਹੁਣ ਉਹਨਾਂ ਵਾਸਤੇ ਬਹੁਤ ਵਧੀਆ ਟਾਈਮ ਹੈ ਜੀ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਾਡੇ ਕੋਲ ਸਰ ਮੇਨ ਮੌਂਟੀ ਕਾਰਲੋ ਦੀ ਡਿਸਟ੍ਰੀਬਿਊਟਰੀ ਹੈ, ਸਿਗਨੇਚਰ, ਇਸ ਤਰ੍ਹਾਂ ਹਿਮਾਨੀ ਵਗੈਰਾ, ਮਿੰਕ ਬਲੈਂਕਟ, ਕਾਫੀ ਵੈਰਾਈਟੀ ਆਪਣੇ ਕੋਲ।
ਠੀਕ ਹੈ। ਠੀਕ ਹੈ
ਸਿੰਗਲ, ਡਬਲ, ਜਿਨ੍ਹਾਂ ਨੇ ਵਿਆਹ ਦੀ ਮੈਰਿਜ ਆਣਾ ਹੈ, ਸਾਡੀ ਦੁਕਾਨ ਤੇ ਵਿਜ਼ਿਟ ਕਰੋ, ਨਾਗਪਾਲ ਕੰਬਲ ਹਾਊਸ, ਚਿਮਨ ਚਾਚੇ ਦੀ ਹੱਟੀ ਤੇ।
ਜੀ। ਠੀਕ ਹੈ ਜੀ। ਐਡਰੈਸ ਵੀ ਦੱਸ ਦਿਓ ਜੀ।
ਸਰ, ਸਟ੍ਰੀਟ ਨੰਬਰ ਪੰਦਰਾਂ, ਬੱਸ ਸਟੈਂਡ ਵਾਲੀ ਗਲੀ, ਸਾਹਮਣੇ ਡਾਕਟਰ ਬਲਦੇਵ ਕਲੀਨਿਕ ਤੇ ਸਾਹਮਣੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਮੌਂਟੀ ਕਾਰਲੋ ਦੀ ਸਿੰਗਲ, ਡਬਲ quilt ਵੀ ਆਪਣੇ ਕੋਲ ਅਵੇਲੇਬਲ ਹੈ।
ਇਹ ਸਿੰਗਲ ਬੈੱਡ ਦੀ ਹੈ?
ਇਹ ਸਿੰਗਲ ਹੈ ਸਰ, ਸੇਮ ਡਬਲ ਅਵੇਲੇਬਲ ਮਿਲ ਜਾਏਗੀ ਸਰ।
ਠੀਕ ਹੈ ਜੀ।
ਸਰ, ਇਹਦਾ ਐਮ ਆਰ ਪੀ ਰਹਿਣ ਵਾਲਾ ਸਰ ਪੰਤਾਲੀ ਸੌ ਉਨੱਤੀ।
ਠੀਕ ਹੈ ਜੀ।
ਸਰ, ਪੰਤਾਲੀ ਪਰਸੈਂਟ ਦੇ ਡਿਸਕਾਊਂਟ ਹੈ।
ਠੀਕ ਹੈ, ਵਾਹ ਜੀ ਵਾਹ।
ਪੰਤਾਲੀ ਪਰਸੈਂਟ ਡਿਸਕਾਊਂਟ ਹੈ।
ਠੀਕ ਹੈ।
ਔਰ ਕਾਫੀ ਕੁਆਂਟੀਟੀ ਔਰ ਕਾਫੀ ਕਲਰ ਡਿਜ਼ਾਈਨਿੰਗ, ਹਰ ਤਰ੍ਹਾਂ ਦੀ ਵੈਰਾਈਟੀ ਮੇ ਅਵੇਲੇਬਲ ਮਿਲੇਗੀ ਸਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਸਰ। ਠੀਕ ਹੈ ਸਰ।
ਵਾਹ ਜੀ ਵਾਹ। ਸਰ, ਹੁਣ ਮੇਰਾ ਲਾਸਟ ਸਵਾਲ ਜੀ, ਜੋ ਲੋਕ ਮੰਨ ਲਓ ਦੋ ਹਜ਼ਾਰ ਦੀ ਖਰੀਦਦਾਰੀ ਕਰਦੇ ਆ, ਪੰਜ ਹਜ਼ਾਰ ਦੀ ਖਰੀਦਦਾਰੀ ਕਰਦੇ ਆ ਜਾਂ ਦਸ ਹਜ਼ਾਰ ਦੀ ਖਰੀਦਦਾਰੀ ਕਰਦੇ ਆ, ਕੀ ਉਹਨਾਂ ਵਾਸਤੇ ਵੀ ਆਫਰ ਦਓਗੇ?
ਹਾਂਜੀ ਹਾਂਜੀ ਸਰ, ਹਾਂਜੀ। ਸਾਡੀ ਸਰ ਵੀਡੀਓ ਨੂੰ, ਚੈਨਲ ਨੂੰ ਲਾਈਕ, ਸ਼ੇਅਰ, ਫੋਲੋ ਕਰਕੇ ਆਏਗਾ ਸਰ ਕੋਈ ਵੀ, ਮਤਲਬ ਪੰਜ ਹਜ਼ਾਰ ਦੀ ਕੋਈ ਸ਼ੋਪਿੰਗ ਕਰੇਗਾ ਸਰ, ਇੱਕ ਟਾਵਲ ਫ੍ਰੀ ਹੈ।
ਜੀ, ਠੀਕ ਹੈ।
ਵੀਟੈਕਸ ਬ੍ਰਾਂਡ ਟਾਵਲ ਹੈ ਸਰ, ਪਿਓਰ ਕਾਟਨ ਟਾਵਲ ਹੈ।
ਠੀਕ ਹੈ,
ਹੱਥ ਲਾਓ ਸਰ ਟਾਵਲ ਦੀ ਕੁਆਲਿਟੀ।
ਕੀ ਬਾਤ ਹੈ ਜੀ, ਬਹੁਤ ਸ਼ਾਨਦਾਰ। ਇਹ ਪੰਜ ਹਜ਼ਾਰ ਦੀ ਸ਼ਾਪਿੰਗ ਤੇ ਜੀ।
ਪੰਜ ਹਜ਼ਾਰ ਸ਼ੋਪਿੰਗ ਸਪੈਸ਼ਲ।
ਠੀਕ ਹੈ ਜੀ।
ਟਾਵਲ ਦਾ ਪ੍ਰਿੰਟ ਹੈ ਸਰ ਛੇ ਸੌ ਨੜਿੰਨਵੇਂ ਰੁਪਏ।
ਠੀਕ ਹੈ।
ਬ੍ਰਾਂਡ ਦਾ ਆਰਟੀਕਲ ਟਾਵਲ ਹੈ।
ਠੀਕ ਹੈ, ਠੀਕ ਹੈ ਜੀ।
ਕਲਰ ਡਿਜ਼ਾਈਨ ਕਾਫੀ ਨੇ।
ਜੇ ਦਸ ਹਜ਼ਾਰ ਦੀ ਕਰੇ ਤਾਂ ਜੀ?
ਹਾਂਜੀ, ਕੌਣ ਸਰ ਬੈੱਡਸ਼ੀਟ ਹੈ, ਬੈੱਡਸ਼ੀਟ ਹੈ, ਬੈੱਡਸ਼ੀਟ ਹੈ।
ਜੇ ਦਸ, ਠੀਕ ਹੈ, ਉਹ ਤੇ ਬੈੱਡ ਸ਼ੀਟ ਹੈ ਜੀ। ਇੱਕ ਮਿੰਟ ਰੁਕੋ ਸਰ, ਇਹ ਤਾਂ ਗੱਲ ਹੋ ਗਈ ਪੰਜ ਹਜ਼ਾਰ ਦੀ ਖਰੀਦ ਦੀ ਜੀ।
ਹਾਂਜੀ ਹਾਂਜੀ ਸਰ।
ਮੇਰੇ ਵਰਗਾ ਹੋਵੇ ਦਸ ਹਜ਼ਾਰ ਰੁਪਏ ਦੀ ਖਰੀਦ ਕਰ ਲਵੇ, ਉਹਨਾਂ ਵਾਸਤੇ ਕੀ ਰੱਖਿਆ ਜੀ?
ਸਰ, ਇੱਕ ਬੈੱਡਸ਼ੀਟ ਆਫਰ ਹੈ, ਜਿਹੜਾ ਵੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਦਸ ਹਜ਼ਾਰ ਦੀ ਸ਼ੋਪਿੰਗ ਕਰੇਗਾ, ਉਹਨਾਂ ਸਪੈਸ਼ਲ ਬੈੱਡਸ਼ੀਟ ਰੱਖੀ ਸਰ, ਕਿੰਗ ਸਾਈਜ਼ ਦੀ।
ਕੀ ਬਾਤ ਹੈ ਜੀ।
ਕੋਈ ਮਿਕਸ ਨਹੀਂ ਸਰ, ਪਿਓਰ ਕਾਟਨ ਦੇ ਉੱਤੇ।
ਠੀਕ ਹੈ। ਕਲਰ ਚੁਆਇਸ ਕੋਈ ਵੀ ਲੈ ਸਕਦਾ ਹੈ।
ਹਾਂਜੀ, ਜੋ ਮਰਜ਼ੀ।
ਠੀਕ ਹੈ।
ਕਿੰਗ ਸਾਈਜ਼ ਬੈੱਡਸ਼ੀਟ ਦਾ ਰਹਿਣ ਵਾਲਾ ਸਰ।
ਠੀਕ ਹੈ।
ਕਾਫੀ ਕਲਰ ਚੋਇਸ, ਜੋ ਮਰਜ਼ੀ ਮਰਜ਼ੀ ਲੈ ਸਕਦੇ ਨੇ।
ਠੀਕ ਹੈ ਜੀ। ਹਾਂਜੀ।
ਸਰ, ਕੋਈ ਇਸ ਤੋਂ ਪਲੱਸ ਵੀ ਮਤਲਬ ਖਰੀਦਦਾਰੀ ਕਰ ਸਕਦਾ ਹੈ ਤੇ ਉਹਨਾਂ ਸੇ ਹੋਰ ਆਫਰਾਂ ਬਹੁਤ ਹੈਗੀਆਂ ਨੇ।
ਠੀਕ ਹੈ ਜੀ।
ਸਾਡੇ ਵੀਡੀਓ ਨੂੰ ਵਾਰ-ਵਾਰ ਲਾਈਕ, ਸ਼ੇਅਰ, ਸਾਡੇ ਇੰਸਟਾਗ੍ਰਾਮ ਦੇ ਪੇਜ ਨਾਗਪਾਲ ਕੰਬਲ ਚਿਮਨ ਚਾਚੇ ਦੀ ਹੱਟੀ ਨੂੰ ਸ਼ੇਅਰ ਕਰਕੇ ਆਏਗਾ ਸਰ, ਉਹਨਾਂ ਸਪੈਸ਼ਲ ਆਫਰ ਦਿੱਤੀ ਜਾਣਗੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ ਸਰ, ਜੈ ਸ਼੍ਰੀ ਸ਼ਾਮ।
ਦੋਸਤੋ, ਵੀਡੀਓ ਨੂੰ ਕਰਦੇ ਆ ਜੇ ਵੱਧ ਤੋਂ ਵੱਧ ਸ਼ੇਅਰ, ਕਿਉਂਕਿ abohar ਦੇ ਬਿਜ਼ਨਸ ਵਾਸਤੇ ਆਪਾਂ ਅਕਸਰ ਇਸ ਤਰ੍ਹਾਂ ਹੀ ਪ੍ਰਯਾਸ ਕਰਦੇ ਰਹਿੰਦੇ ਹਾਂ। ਤੇ ਇਹ ਵੀਡੀਓ ਬਣਾ ਰਹੇ ਹਾਂ ਆਪਾਂ abohar ਦੇ ਸਦਰ ਬਾਜ਼ਾਰ ਤੋਂ, ਬੱਸ ਸਟੈਂਡ ਦੀ ਮੋਰੀ ਵਾਲੀ ਗਲੀ, ਡਾਕਟਰ ਬਲਦੇਵ ਕਲੀਨਿਕ ਦੇ ਬਿਲਕੁਲ ਸਾਹਮਣੇ, ਚਾਚੇ ਦੀ ਹੱਟੀ ਦੇ ਨਾਮ ਤੋਂ ਮਸ਼ਹੂਰ ਹੈ ਨਾਗਪਾਲ ਕੰਬਲ ਹਾਊਸ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।